ਦਇਆ, ਨਾ ਭੁੱਲੀ ਤੂੰ ਉਹਦੀ ਸਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਸਨੇ ਕੋਈ ਗੁਨਾਹ ਨਹੀਂ ਕੀਤਾ ਸੀ। ਭੈਣ ਭਾਈਓ, ਅਸੀਂ ਸਾਰੇ ਮਾਂ ਦੇ ਪੇਟ ਤੋਂ ਆਏ ਹਾਂ, ਪਾਪ ਦੇ ਵਿੱਚ ਜਨਮੇ ਹਾਂ ਤੇ ਪਾਪ ਭਰੀ ਦੁਨੀਆ ਦੇ ਵਿੱਚ ਰਹਿੰਦੇ ਹਾਂ। ਕੋਈ ਨਹੀਂ ਹੱਥ ਖੜਾ ਕਰਕੇ ਕਹਿ ਸਕਦਾ ਕਿ ਮੈਂ ਬਿਲਕੁਲ ਸੰਪੂਰਨ ਹਾਂ। ਹਾਲੇਲੂਇਆ। ਥੋੜਾ ਬੋਲਣ ਦੇ ਵਿੱਚ, ਥੋੜਾ ਸੋਚਣ ਦੇ ਵਿੱਚ, ਥੋੜਾ ਦੇਖਣ ਦੇ ਵਿੱਚ, ਥੋੜਾ ਕਰਨ ਦੇ ਵਿੱਚ, ਹਰ ਪ੍ਰਤੀ ਦਿਨ ਅਸੀਂ ਕੋਈ ਨਾ ਕੋਈ ਗੁਨਾਹ ਕਰਦੇ ਹਾਂ। ਪਰ ਯੀਸ਼ੂ ਨੇ ਕੋਈ ਪਾਪ ਨਹੀਂ ਕੀਤਾ ਸੀ, ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਉਹ ਪਵਿੱਤਰ ਮਾਂ ਦੀ ਕੁੱਖ ਤੋਂ ਪਵਿੱਤਰਤਾਈ ਦੇ ਵਿੱਚ ਪੈਦਾ ਹੋਏ ਤੇ ਉਸਨੇ ਇਸ ਪਾਪ ਭਰੀ ਦੁਨੀਆ ਦੇ ਵਿੱਚ ਵੀ ਆਪਣੇ ਆਪ ਨੂੰ ਪਵਿੱਤਰ ਰੱਖਿਆ। ਉਹ ਤੇ ਇਹ ਗੱਲ ਪੂਰੀ ਨਹੀਂ ਹੋਈ ਕਿ ਜੈਸੀ ਸੰਗਤ ਵੈਸੀ ਰੰਗਤ ਹੈ। ਹਾਲੇਲੂਇਆ। ਉਹਨੇ ਲੋਕਾਂ ਦੇ ਵਿੱਚ ਰਹਿੰਦਾ ਸੀ, ਪਰ ਉਹਨੂੰ ਰੰਗ ਨਹੀਂ ਚੜਿਆ ਸੀ ਲੋਕਾਂ ਦਾ। ਉਹਨੇ ਉਹੀ ਰੰਗ ਰੱਖਿਆ ਜਿਹੜਾ ਪਰਮੇਸ਼ਰ ਨੇ ਉਹਨੂੰ ਦੇ ਕੇ ਭੇਜਿਆ ਸੀ। ਉਹਦੀ ਜ਼ਿੰਦਗੀ ਦੇ ਵਿੱਚ ਉਹ ਕਹਾਵਤ ਪੈਦਾ ਨਹੀਂ ਹੋਈ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਲੈਂਦਾ। ਹਾਲੇਲੂਇਆ। ਨਹੀਂ ਬਦਲਦੇ ਜਿਨ੍ਹਾਂ ਨੇ ਨਹੀਂ ਬਦਲਣਾ, ਔਰ ਜਿਨ੍ਹਾਂ ਨੇ ਬਦਲਣਾ, ਉਹ ਖਰਬੂਜਾ ਤੋਂ ਕੀ, ਉਹ ਕੌੜ ਤੁੰਬਿਆਂ ਦੇ ਵਿੱਚ ਰਹਿ ਕੇ ਵੀ ਬਦਲ ਜਾਂਦੇ ਨੇ। ਤਾੜੀ ਮਾਰੀਏ ਪਰਮੇਸ਼ਰ ਦੇ ਪਿਆਰ ਦੀ। ਨਹੀਂ ਰੰਗ ਬਦਲਿਆ ਉਸਨੇ, ਔਰ ਉਹਦੇ ਵਰਗਾ ਖੁਦਾ ਸਾਨੂੰ ਕਿਤੇ ਨਹੀਂ ਮਿਲ ਸਕਦਾ। ਅਸੀਂ ਉਹਦੀ ਸਲੀਬ ਨੂੰ ਨਹੀਂ ਭੁੱਲਣਾ। ਕਲਾਮ 'ਚ ਲਿਖਿਆ, ਜਿਹੜਾ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਆਉਣਾ ਚਾਹੁੰਦਾ, ਉਹ ਆਪਣੇ ਆਪ ਦਾ ਇਨਕਾਰ ਕਰੇ, ਕਿਉਂਕਿ ਜਿਹੜਾ ਕੋਈ ਆਪਣੀ ਜਾਨ ਨੂੰ ਗਵਾ ਦੇਗਾ, ਉਹਨੂੰ ਇੱਕ ਉੱਥੇ ਜਾਨ ਮਿਲੇਗੀ, ਉੱਥੇ ਇੱਕ ਸਰੀਰ ਮਿਲੇਗਾ, ਜਿਹੜਾ ਸਰੀਰ ਕੀ ਹੈ, ਇੱਕ ਪ੍ਰਕਾਸ਼ਵਾਨ ਸਰੀਰ ਹੋਏਗਾ। ਪਰ ਜਿਹੜਾ ਕਿ ਆਪਣੀ ਜਾਨ ਨੂੰ ਇੱਥੇ ਧਰਤੀ ਤੇ ਬਚਾ ਲਏਗਾ, ਉਹਦੀ ਉੱਥੇ ਵੀ ਜਾਨ ਗਵਾਈ ਜਾਏਗੀ। ਹਾਲੇਲੂਇਆ।
ਹਾਲੇਲੂਇਆ।
ਧਰਤੀ ਤੇ ਰਹਿੰਦੇ ਹੋਏ ਸਲੀਬ ਨੂੰ ਹਮੇਸ਼ਾ ਆਪਣੀ ਅੱਖਾਂ ਦੇ ਸਾਹਮਣੇ ਰੱਖਣਾ, ਉਹ ਕਰੂਸ ਨੂੰ ਅੱਖਾਂ ਦੇ ਸਾਹਮਣੇ ਰੱਖਣਾ, ਯਾਦ ਕਰਨਾ ਕਿ ਐਵੇਂ ਯਿਸੂ ਦੇ ਹੱਥ ਲੱਗੇ ਸੀ, ਐਵੇਂ ਕਿੱਲ ਠੋਕੇ ਹੋਏ ਸੀ। ਔਰ ਉਹਨੇ ਕੋਈ ਪਾਪ ਨਹੀਂ ਕੀਤਾ ਸੀ, ਤਾਂ ਵੀ ਆਪਣੇ ਆਪ ਨੂੰ ਬੋਲੋ ਕਿ ਉਹਨੇ ਕੋਈ ਪਾਪ ਨਹੀਂ ਕੀਤਾ ਸੀ, ਉਹ ਤੇਰੇ ਲਈ ਸਲੀਬ ਤੇ ਟੰਗਿਆ ਗਿਆ। ਆਪਣੇ ਆਪ ਨੂੰ ਬੋਲੋ। ਤੁਸੀਂ ਕਿੱਦਾਂ ਬੈਠੇ ਹੋ ਸਿਸਟਰ ਤੇ ਸਾਰੇ ਜਾਣੇ? ਇੰਨੀ ਵਿਰਾਗ ਦੀ ਗੱਲ ਹੋ ਰਹੀ ਹੈ, ਤਾਂ ਜਿਹੜੇ ਰੂਹ ਦੇ ਵਿੱਚ ਰੰਗੇ ਹੁੰਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਹਾਲੇਲੂਇਆ, ਹਾਲੇਲੂਇਆ।
ਔਰ ਇੱਕ ਬੇਨਤੀ ਹੈ, ਜਿੰਨੇ ਜਾਣੇ ਬਾਹਰ ਨੇ ਉਹ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਜਾਣ। ਪਾਣੀ ਪੀਣ ਤੇ ਇੰਨਾ ਟਾਈਮ ਨਹੀਂ ਲੱਗਦਾ। ਹਾਲੇਲੂਇਆ। ਜਿਨ੍ਹਾਂ ਨੇ ਪਾਣੀ ਪੀ ਲਿਆ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਜਾਈਏ ਔਰ ਆਪਾਂ ਸਾਰੇ ਜਾਣੇ ਰਲ ਕੇ ਉਹਦੀ ਕੁਰਬਾਨੀ ਦੇ ਔਰ ਉਹਦੀ ਮੁਹੱਬਤ ਦੀਆਂ ਗੱਲਾਂ ਕਰਾਂਗੇ। ਹਾਲੇਲੂਇਆ। ਕਹਿੰਦਾ, ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ, ਤਾਂ ਕਿ ਲੱਥ ਜਾਣ ਤੇਰੇ ਫਰਜ਼। ਇਹ ਆਪਣਾ ਫਰਜ਼ ਸੀ ਕਿ ਅਸੀਂ ਕੁਰਬਾਨ ਹੋ ਜਾਈਏ, ਅਸੀਂ ਸਲੀਬ ਤੇ ਟੰਗੇ ਜਾਈਏ, ਪਰ ਸਾਰੇ ਸਾਡੇ ਫਰਜ਼ ਉਹਨੇ ਨਿਭਾਤੇ। ਹਾਲੇਲੂਇਆ। ਅਗਰ ਕੋਈ ਚੋਰੀ ਦੇ ਵਿੱਚ ਫੜਿਆ ਜਾਂਦਾ, ਇੱਕ ਬੱਚਾ ਲਾ ਲਓ, ਚੋਰੀ ਦੇ ਵਿੱਚ ਫੜਿਆ ਗਿਆ, ਉਹਨੂੰ ਜੇਲ੍ਹ ਦੇ ਵਿੱਚ ਲੈ ਗਏ, ਥਾਣੇ ਦੇ ਵਿੱਚ ਲੈ ਗਏ, ਉੱਥੇ ਜਾ ਕੇ ਉਹਦਾ ਪਿਓ ਕੀ ਕਹੇਗਾ? ਕੀ ਕਰੇਗਾ? ਪੈਸੇ ਦੇ ਦੇਗਾ, ਉਹਨੂੰ ਛੁਡਾ ਕੇ ਲੈ ਆਏਗਾ, ਜਾਂ ਫਿਰ ਇਹ ਕਹਿ ਦੇਗਾ, ਤੁਸੀਂ ਇਹਨੂੰ ਛੱਡ ਦਿਓ ਤੇ ਮੈਨੂੰ ਜੇਲ੍ਹ ਦੇ ਵਿੱਚ ਰੱਖ ਲਓ। ਇਹੋ ਜਿਹਾ ਪਿਓ ਹੈਗਾ? ਇੱਕ ਕੀ ਸੀ, ਇੱਕ ਵਾਰੀ ਇੱਕ ਟ੍ਰੇਨ ਆ ਰਹੀ ਸੀ, ਟ੍ਰੇਨ ਦੀ ਪਟੜੀ ਅੱਗੇ ਟੁੱਟੀ ਹੋਈ ਸੀ, ਤਾਂ ਜੰਗਲਾਂ ਦੇ ਵਿੱਚ ਕੋਈ ਆਪਣੇ ਬਹੁਤ ਪਿਆਰੇ ਪਿਆਰੇ ਇੱਕ ਮੇਮਣੇ ਨੂੰ, ਕਿਸੇ ਬੱਚੇ ਨੇ ਮੇਮਣਾ ਪਾਲਿਆ ਹੋਇਆ ਸੀ, 15-20 ਸਾਲ ਦਾ, 15 ਕੁ ਸਾਲ ਦਾ ਬੱਚਾ ਸੀ। ਉਹ ਮੇਮਣੇ ਨੂੰ ਚਾਰਨ ਵਾਸਤੇ ਲੈ ਕੇ ਗਿਆ ਹੋਇਆ ਸੀ। ਉਹ ਮੇਮਣਾ ਜਿਹੜਾ ਉਹਨੇ ਆਪਣੇ ਪਿਤਾ ਤੋਂ ਜਿੱਦ ਕਰਕੇ ਲਿਆ ਸੀ। ਹਾਲੇਲੂਇਆ। ਉਹਨੂੰ ਬੜਾ ਪਿਆਰ ਕਰਦਾ ਸੀ, ਉਹਨੂੰ ਖਵਾਉਂਦਾ ਸੀ, ਉਹਨੂੰ ਨਹਿਲਾਉਂਦਾ ਸੀ, ਉਹਨੂੰ ਪਿਆਰ ਕਰਦਾ ਸੀ, ਉਹ ਤੋਂ ਬਿਨਾਂ ਇੱਕ ਪਲ ਨਹੀਂ ਰਹਿੰਦਾ ਸੀ। ਜਦੋਂ ਉਹਨੇ ਦੇਖਿਆ ਕਿ ਪਟੜੀ ਟੁੱਟੀ ਹੋਈ ਹੈ ਤੇ ਪਿੱਛੇ ਟ੍ਰੇਨ ਆ ਰਹੀ ਹੈ, ਉਹਨੇ ਕੀ ਕਰਿਆ? ਮੇਮਣੇ ਨੂੰ ਮਾਰ ਕੇ ਆਪਣਾ ਕਮੀਜ਼ ਉਤਾਰਿਆ ਤੇ ਉਹਨੂੰ ਲਹੂ ਦੇ ਵਿੱਚ ਰੰਗ ਕੇ ਉੱਥੇ ਝੰਡੀ ਖੜੀ ਕਰਤੀ। ਹਾਲੇਲੂਇਆ। ਐਨੇ ਲੋਕਾਂ ਦੀ ਜਾਨ ਬਚਾ ਲਈ ਉਹਨੇ। ਜਦੋਂ ਟ੍ਰੇਨ ਰੁਕੀ ਤਾਂ ਇਹ ਗੱਲ ਸਰਕਾਰ ਤੱਕ ਪਹੁੰਚੀ ਤਾਂ ਉਸ ਬੱਚੇ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨੇ ਬਹੁਤ ਸਾਰੇ ਲੋਕਾਂ ਦੀ ਜਾਨ ਤਾਂ ਬਚਾ ਲਈ, ਪਰ ਜਿਹੜਾ ਉਹਦਾ ਆਪਣਾ ਪਿਆਰਾ ਮੇਮਣਾ ਸੀ, ਉਹਦੀ ਜਾਨ ਗਵਾਤੀ। ਇਹ ਗੱਲ ਕਿੱਧਰ ਜਾਂਦੀ ਹੈ, ਸਮਝ ਗਏ ਤੁਸੀਂ? ਉਸ ਪਰਮੇਸ਼ਰ ਨੇ ਉਹ ਉਹਦਾ ਪਿਆਰਾ ਪੁੱਤਰ ਜਿਹੜਾ ਉਹਨੂੰ ਇੰਨਾ ਪਿਆਰਾ ਸੀ, ਉਹਨੇ ਕੀ ਕਰਿਆ ਕਿ ਉਹ ਦੁਨੀਆ ਵਾਸਤੇ ਕੁਰਬਾਨ ਕਰਕੇ ਇੱਕ ਲਹੂ ਦਾ ਝੰਡਾ ਖੜਾ ਕਰਤਾ। ਹਾਲੇਲੂਇਆ। ਕਿੰਨੇ ਲੋਕ ਬਚਾਏ ਗਏ ਇਸ ਲਹੂ ਦੇ ਨਾਲ? ਜਿਹੜੇ ਖੜੇ ਆ, ਜਿਹੜੇ ਬਾਹਰ ਨੇ, ਜਿਹੜੇ ਦੁਨੀਆ ਦੇ ਵਿੱਚ ਫਿਰਦੇ ਨੇ, ਜਿਹੜੇ ਪੈਦਾ ਵੀ ਨਹੀਂ ਹੋਏ, ਉਹਨਾਂ ਵਾਸਤੇ ਵੀ ਉਸ ਯਿਸੂ ਨੇ ਆਪਣਾ ਲਹੂ ਬਹਾ ਦਿੱਤਾ। ਇਸੇ ਤਰ੍ਹਾਂ ਜਿਸ ਤਰ੍ਹਾਂ ਉਸ ਬੱਚੇ ਨੇ ਕੀਤਾ, ਇੱਕ ਉਹ ਕਹਾਣੀ ਹੈ ਯਿਸੂ ਮਸੀਹ ਦੀ ਜ਼ਿੰਦਗੀ ਦੇ ਨਾਲ, ਉਹਦੀ ਕੁਰਬਾਨੀ ਦੇ ਨਾਲ ਮੇਲ ਖਾਂਦੀ। ਉਸ ਪਰਮੇਸ਼ਰ ਨੇ ਆਪਣਾ ਪਿਆਰਾ ਪੁੱਤਰ ਦੇ ਦਿੱਤਾ। ਜੇ ਸਾਨੂੰ ਕੋਈ ਕਹੇ ਕਿ ਹਾਂ, ਸਾਡੇ ਬੱਚੇ ਤੋਂ ਕੋਈ ਗਲਤੀ ਹੋ ਗਈ, ਉਹਨੂੰ ਕੋਈ ਸਜ਼ਾ ਮਿਲ ਰਹੀ ਹੈ, ਤੁਸੀਂ ਆਪਣਾ ਜਵਾਕ ਦੇ ਦਿਓ, ਕੋਈ ਨਾ, ਤੁਹਾਡੇ ਤਾਂ ਤਿੰਨ ਚਾਰ ਮੁੰਡੇ ਨੇ, ਸਾਡਾ ਇਕੱਲਾ ਹੀ ਆ, ਅਸੀਂ ਦੇ ਦਾਂਗੇ? ਦੇ ਦਾਂਗੇ? ਕਿਉਂਕਿ ਸਾਰਿਆਂ ਨੂੰ ਆਪੋ ਆਪਣੇ ਪਿਆਰੇ ਨੇ, ਜਿਹਦੇ ਚਾਰ ਨੇ ਉਹਦੇ ਚਾਰੇ ਪਿਆਰੇ ਨੇ, ਜਿਹਦੇ ਇਕੱਲਾ ਉਹਨੂੰ ਇਕੱਲਾ ਹੀ ਪਿਆਰਾ। ਉਹਦਾ ਇਕੱਲਾ ਹੀ ਸੀ, ਉਹਨੇ ਇਕੱਲਾ ਹੀ ਦੇਤਾ। ਕਹਿੰਦੇ, "ਆਹ ਲੈ ਲਓ।" ਹੁਣ ਅਸੀਂ ਉਹਦੇ ਵਾਸਤੇ ਕੀ ਕਰਦੇ ਹਾਂ? ਜਿਹਨੇ ਆਪਣਾ ਇੱਕ ਜਿਹੜਾ ਪੁੱਤਰ ਹੁੰਦਾ, ਉਹ ਕਲੇਜੇ ਦਾ ਟੁਕੜਾ ਹੁੰਦਾ। ਦੋ ਵਾਰੀ ਦੋ ਜਣਾਂ ਦਾ ਦਿਲ ਟੁੱਟਿਆ, ਪਹਿਲਾਂ ਪਰਮੇਸ਼ਰ ਦਾ ਟੁੱਟਿਆ, ਫਿਰ ਮਾਂ ਮਰੀਅਮ ਦਾ ਟੁੱਟਿਆ। ਹਾਲੇਲੂਇਆ। ਮਾਤਾ ਮਰੀਅਮ ਨੇ ਵੀ ਕਹਿਤਾ, "ਜਾ ਬੇਟਾ, ਜਿਸ ਕੰਮ ਲਈ ਤੂੰ ਆਇਆ, ਤੂੰ ਲੋਕਾਂ ਵਾਸਤੇ ਕੁਰਬਾਨ ਹੋ ਜਾ।" ਇਹੋ ਜਿਹੀ ਮਾਂ ਕੋਈ ਨਹੀਂ। ਮੇਰਾ ਬੇਟਾ ਆਪਣੇ ਨਾਨਕੇ ਪਿੰਡ ਗਿਆ ਹੋਇਆ, ਮੇਰਾ ਜੀ ਨਹੀਂ ਲੱਗਦਾ ਉਹ ਤੋਂ ਬਿਨਾਂ। ਜਾਂਦਾ ਤਾਂ ਹੈਗਾ, ਪਰ ਮੇਰਾ ਜੀ ਨਹੀਂ ਲੱਗਦਾ।
ਉਹ ਮਾਂ ਦਾ ਕਿਹੋ ਜਿਹਾ ਦਿਲ ਹੋਏਗਾ ਜਿਹਨੇ ਲੋਕਾਂ ਵਾਸਤੇ ਕਹਿਤਾ, ਲੈ ਤੂੰ ਕੁਰਬਾਨ ਹੋ ਜਾ। 30 ਸਾਲ ਦੀ ਉਮਰ ਕੋਈ ਘੱਟ ਨਹੀਂ ਹੁੰਦੀ, 30 ਸਾਲ ਦਾ ਜਵਾਨ ਹੁੰਦਾ ਹੈ। ਉਹਨੇ ਆਪਣਾ ਜਵਾਨ ਬੇਟਾ ਦੇ ਦਿੱਤਾ ਸੀ। ਕੀ ਮੁੱਲ ਪਾਉਣਾ ਉਹਦੀ ਕੁਰਬਾਨੀ ਦਾ? ਅੱਖਾਂ ਬੰਦ ਕਰਕੇ ਉਹਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਤੁਸੀਂ ਸਾਰੇ ਜਣਿਆਂ ਨੇ ਮਿਲ ਕੇ ਨਾਲ ਨਾਲ ਭਜਨ ਗਾਣਾ, ਆਪਣੇ ਆਪ ਨੂੰ ਕਹਿਣਾ ਕਿ ਹੇ ਬੰਦੇ, ਤੂੰ ਗੁਨਾਹ ਕੀਤੇ ਸੀ ਤਾਂ ਉਹ ਮਾਰਿਆ ਗਿਆ, ਉਹਨੇ ਤਾਂ ਕੋਈ ਪਾਪ ਨਹੀਂ ਕੀਤਾ ਸੀ, ਉਹ ਤੇਰੇ ਲਈ ਟੰਗਿਆ ਗਿਆ। ਤੂੰ ਉਹਦਾ ਕੀ ਮੁੱਲ ਪਾਉਣਾ ਹੈ? ਉਹਦੀ ਕੁਰਬਾਨੀ ਦਾ ਕੀ ਮੁੱਲ ਪਾਉਣਾ ਹੈ? ਇੱਕ ਭਜਨ ਆ, ਪਾਵੇਂ ਨਾ ਕਦਰ ਬੇਕਦਰਿਆ ਮਨਾ, ਖੂਨ ਯਿਸੂ ਨੇ ਸਲੀਬ ਤੇ ਬਹਾਇਆ ਤੇਰੇ ਵਾਸਤੇ। ਇਹਦੇ ਵਾਸਤੇ ਖੂਨ ਬਹਾਇਆ ਤੇ ਇਹੀ ਬੇਕਦਰੀ ਕਰਦਾ, ਫਿਰ ਉਹ ਯਿਸੂ ਦੀ ਕੁਰਬਾਨੀ ਦੇਣ ਦਾ ਉਹਦਾ ਕੀ ਅਸੀਂ ਮੁੱਲ ਪਾਵਾਂਗੇ? Hallelujah, hallelujah. ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਤਾਂ ਕਿ ਲੱਥ ਜਾਣ ਤੇਰੇ ਫਰਜ਼, ਨਾ ਭੁੱਲੀ ਤੂੰ ਉਹਦਾ ਦਰਦ।
ਤਾਂ ਕਿ ਲੱਥ ਜਾਣ ਤੇਰੇ ਫਰਜ਼।
ਜਦੋਂ ਉਹਦੇ ਕੋਰੜੇ ਪੈਂਦੇ ਸੀ ਬਦਨ ਤੇ, ਤਾਂ ਉਹਦਾ ਮਾਸ ਕਿਵੇਂ ਉਤਰਦਾ ਸੀਗਾ? ਜੇ ਸੋਚ ਲਓਗੇ, ਜੇ ਤੁਸੀਂ ਇਮੇਜਿਨ ਕਰ ਲਓਗੇ, ਤੁਸੀਂ ਖੜ ਹੀ ਨਹੀਂ ਸਕਦੇ ਉਹਦੀ ਹਜ਼ੂਰੀ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਜਿਹੜੇ ਰੂਹ ਦੇ ਵਿੱਚ ਹੁੰਦੇ ਨੇ ਨਾ ਲੋਕ, ਜਦੋਂ ਉਹਦੀ ਕੁਰਬਾਨੀ ਨੂੰ ਯਾਦ ਕਰਦੇ ਨੇ, ਉਹ ਚੀਕਾਂ ਮਾਰ ਮਾਰ ਕੇ ਰੋਣ ਲੱਗ ਜਾਂਦੇ ਨੇ। ਹਾਲੇਲੂਇਆ। ਕਿਉਂਕਿ ਉਹਨੇ ਸਾਡੇ ਲਈ ਸਾਰਾ ਕੁਝ ਕੀਤਾ। ਕਹਿੰਦੇ, ਨਾ ਭੁੱਲੀ ਤੂੰ ਉਹਦੀ ਤਕਲੀਫ, ਨਾ ਭੁੱਲੀ ਤੂੰ ਉਹਦਾ ਦਰਦ। ਉਹਦੀ ਤਕਲੀਫ ਸਾਨੂੰ ਭੁੱਲਣੀ ਨਹੀਂ ਚਾਹੀਦੀ। ਜਦੋਂ ਆਪਾਂ ਕਿਤੇ ਡਿੱਗਦੇ ਹਾਂ, ਆਪਣੇ ਸੱਟ ਲੱਗਦੀ ਆ, ਆਪਾਂ ਮਾਂ ਨੂੰ ਯਾਦ ਕਰਦੇ ਆ, ਰੱਬ ਨੂੰ ਯਾਦ ਕਰਦੇ ਆ, ਕਿਸੇ ਨੂੰ ਵੀ ਯਾਦ ਕਰਦੇ ਆ, ਆਪਣੇ ਮੂੰਹ ਚੋਂ ਹਾਏ ਨਿਕਲਦੇ ਇੱਕਦਮ। ਦੇਖੋ, ਉਸ ਯਿਸੂ ਨੇ ਕਿਵੇਂ ਸਾਡੇ ਲਈ ਜਾਨ ਦਿੱਤੀ ਹੋਏਗੀ। ਫਿਰ ਵੀ ਉਹਨੇ ਨਹੀਂ ਕਿਹਾ, ਮੈਂ ਇਹਨਾਂ ਲਈ ਜਾਨ ਦੇ ਰਿਹਾ, ਇਹੀ ਲੋਕ ਮੈਨੂੰ ਮਰਵਾ ਰਹੇ ਨੇ। ਫਿਰ ਵੀ ਉਹ ਅੱਜ ਸ਼ਿਫਾ ਦਿੰਦਾ, ਅੱਜ ਦਇਆ ਕਰਦਾ। ਬੇਸ਼ੱਕ ਅਸੀਂ ਉਹਦੀ ਖੂਨ ਦੀ, ਉਹਦੀ ਕੁਰਬਾਨੀ ਦੀ ਬੇਕਦਰੀ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸੋਚ ਕੇ ਦੇਖੋ। ਹਾਂ, ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ।
ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ।
ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ।
ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ
ਸਾਡੇ ਲਈ ਮੇਰੇ ਖੁਦਾ, ਮੇਰੇ ਲਈ ਪ੍ਰਭੂ, ਮੇਰੇ ਲਈ। ਸਾਰੇ ਬੋਲੀਏ, ਮੇਰੇ ਲਈ ਪਰਮੇਸ਼ਰ। ਪ੍ਰਭੂ, ਮੇਰੇ ਲਈ ਤੂੰ ਜਾਨ ਦਿੱਤੀ ਹੈ, ਮੇਰੇ ਲਈ ਤੂੰ ਕੋਰੜੇ ਖਾਧੇ ਨੇ ਮੇਰੇ ਖੁਦਾ। ਤੂੰ ਮੇਰੇ ਲਈ ਮੇਰੇ ਪਰਮੇਸ਼ਰ ਆਪਣਾ ਖੂਨ ਬਹਾਇਆ ਪ੍ਰਭੂ। ਉਹ ਕੀਮਤੀ ਲਹੂ ਮੇਰੇ ਪਰਮੇਸ਼ਰ, ਜਦੋਂ ਇੱਕ ਡਾਕੂ ਦੇ ਉੱਤੇ ਪਿਆ ਮੇਰੇ ਪਿਤਾ, ਉਹ ਡਾਕੂ ਸ਼ੁੱਧ ਹੋ ਗਿਆ ਪ੍ਰਭੂ ਜੀ। ਉਹ ਲਹੂ ਮੇਰੇ ਪਰਮੇਸ਼ਰ, ਜਿਹੜਾ ਸਾਨੂੰ ਹਰ ਬਿਮਾਰੀ ਤੋਂ ਸ਼ੁੱਧ ਕਰਦਾ ਹੈ ਮੇਰੇ ਖੁਦਾ, ਮੇਰੇ ਲਈ ਬਹਾਇਆ ਮੇਰੇ ਖੁਦਾ। ਮੈਂ ਤੇਰੀ ਕੀ ਕਦਰ ਕਰਦੀ ਹਾਂ ਪ੍ਰਭੂ, ਤੂੰ ਮੈਨੂੰ ਆਪਣੇ ਯੋਗ ਬਣਾ ਮੇਰੇ ਪਰਮੇਸ਼ਰ, ਤੇਰੀ ਕੁਰਬਾਨੀ ਦਾ ਮੁੱਲ ਪਾਉਣ ਦੇ ਲਾਇਕ ਬਣਾ ਮੇਰੇ ਪਰਮੇਸ਼ਰ। ਹਾਂ, ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਨਾ ਭੁੱਲੀ ਤੂੰ ਉਹਦੀ ਤਕਲੀਫ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਤਕਲੀਫ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਹਾਂ, ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਵਿੰਨ੍ਹਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਵਿੰਨ੍ਹਿਆ। ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਵਿੰਨ੍ਹਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਵਿੰਨ੍ਹਿਆ। ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ। ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਉਹ ਕੋਮਲ ਸਰੀਰ ਮੇਰੇ ਭੈਣਾਂ ਭਾਈ ਜਿਹੜਾ ਉਸ ਪਰਮੇਸ਼ਰ ਨੇ ਬੜੇ ਪਿਆਰ ਦੇ ਨਾਲ ਬਣਾਇਆ ਸੀ, ਪ੍ਰਭੂ ਉਹਨੂੰ ਬੜਾ ਪਿਆਰ ਕਰਦਾ ਸੀ। ਉਹ ਕੋਮਲ ਸਰੀਰ ਜਿਹੜਾ ਇੱਕ ਮਾਂ ਨੇ ਛੋਟੇ ਹੁੰਦਿਆਂ ਤੋਂ ਬੜੇ ਪਿਆਰ ਦੇ ਨਾਲ ਪਾਲਿਆ ਸੀ। ਹਾਲੇਲੂਇਆ। ਜਿਹੜੇ ਬੱਚੇ ਬੜੇ ਪਿਆਰ ਦੇ ਨਾਲ ਪਾਲੇ ਹੁੰਦੇ ਨੇ ਨਾ, ਉਹਨਾਂ ਦਾ ਦੇਖ ਕੇ ਪਤਾ ਲੱਗ ਜਾਂਦਾ। ਉਹ ਕੋਮਲ ਸਰੀਰ ਸਾਡੇ ਵਾਸਤੇ ਉਹਨੇ ਕੁਰਬਾਨ ਕਰ ਦਿੱਤਾ। ਜਦੋਂ ਇੰਨੀ ਜ਼ਿਆਦਾ ਜਾਨ ਬਾਹਰੋਂ ਬਾਹਰੋਂ ਉਹਨੂੰ ਤਕਲੀਫ ਦਿੱਤੀ ਤਾਂ ਉਹਨਾਂ ਨੇ ਅੰਦਰੋਂ ਵੀ ਤਕਲੀਫ ਦਿੱਤੀ। ਕੀ ਕਰਿਆ? ਉਹਦੀ ਵੱਖੀ ਦੇ ਵਿੱਚ ਨੇਜਾ ਮਾਰਿਆ ਤਾਂ ਅੱਧੋ ਅੱਧ ਦੀ ਘੋਪ ਉਹਦੇ ਅੰਦਰ ਚਲੀ ਗਈ। Hallelujah, hallelujah. ਆਪਣੀ ਇੱਕ ਸੂਈ, ਅਸੀਂ ਟੀਕਾ ਲਗਵਾਉਣਾ, ਇੱਕ ਸੂਈ ਇੰਨੀ ਕੁ ਆਪਣੇ ਅੰਦਰ ਜਾਂਦੀ ਹੈ, ਆਪਣੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ।
ਕਈ ਲੋਕ ਡਰਦੇ ਟੀਕਾ ਨਹੀਂ ਲਗਵਾਉਂਦੇ। ਉਸ ਯਿਸੂ ਨੂੰ ਦੇਖੋ ਤੁਸੀਂ ਭੈਣ ਭਾਈ, ਅੱਖਾਂ ਬੰਦ ਕਰਕੇ ਉਹਦੀ ਕੁਰਬਾਨੀ ਨੂੰ ਦੇਖੋ। ਇੱਕ ਐਡੀ ਵੱਡੀ ਸੱਬਲ ਦੀ ਤਰ੍ਹਾਂ ਇੱਕ ਘੋਪ ਉਹਦੀ ਵੱਖੀ ਦੇ ਵਿੱਚ ਮਾਰੀ ਤਾਂ ਕਿ ਉਹਦੀ ਚੰਗੀ ਤਰ੍ਹਾਂ ਜਾਨ ਕੱਢ ਦੇਣ ਸਾਡੇ ਵਾਸਤੇ। ਹਾਲੇਲੂਇਆ। ਪਰ ਉਹਨੇ ਮੂੰਹ ਦੇ ਵਿੱਚੋਂ ਸੀ ਨਹੀਂ ਕੱਢੀ। ਕਿਉਂ ਨਹੀਂ ਕੱਢੀ? ਕਿਉਂਕਿ ਉਹ ਸਾਡੇ ਦੁੱਖਾਂ ਨੂੰ ਉਸ ਟਾਈਮ ਤੇ ਆਪਣੇ ਉੱਪਰ ਲੈ ਰਿਹਾ ਸੀਗਾ। ਸਾਡੀਆਂ ਤਕਲੀਫਾਂ ਨੂੰ ਉਹਨੇ ਆਪਣੇ ਉੱਪਰ ਲੈ ਰੱਖਿਆ ਸੀ। ਕਈ ਬੋਲ ਦਿੰਦੇ ਨੇ ਨਾ ਏਦਾਂ ਹੀ ਕਿ ਕੋਈ ਜਦੋਂ ਰੋਂਦਾ ਕਿ ਐਵੇਂ ਰੋਣ ਲੱਗ ਜਾਂਦੇ ਨੇ। ਇਹ ਜਿਹੜਾ ਆਤਮਾ ਦਾ ਰੋਣਾ ਹੈ, ਹਰ ਕਿਸੇ ਦੇ ਨੂੰ ਨਹੀਂ ਆਉਂਦਾ ਤੇ ਹਰ ਕੋਈ ਨਹੀਂ ਇਹਨੂੰ ਸਮਝ ਸਕਦਾ। ਹਾਲੇਲੂਇਆ। ਆਤਮਿਕ ਲੋਕ ਹੀ ਸਮਝ ਸਕਦੇ ਨੇ। ਜਦੋਂ ਰੋ ਕੇ ਅਸੀਂ ਹੰਝੂਆਂ ਦੇ ਨਾਲ ਉਸ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ ਤਾਂ ਉਹ ਸਾਡੇ ਹੰਝੂਆਂ ਨੂੰ ਕੁੱਪੀ ਦੇ ਵਿੱਚ ਪਾ ਕੇ ਰੱਖਦਾ ਹੈ ਤੇ ਇੱਕ ਵੈਰਾਗਮਈ ਆਰਾਧਨਾ ਨੂੰ ਸਾਡਾ ਪਰਮੇਸ਼ਰ ਪਸੰਦ ਕਰਦਾ। Hallelujah, hallelujah. ਹਾਂ, ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀਂ ਤੂੰ ਉਹਦਾ ਦਰਦ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀਂ ਤੂੰ ਉਹਦਾ ਦਰਦ।
ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ।
ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ।
ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ।
ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ।
ਲਿਖਣ ਵਾਲੇ ਨੇ ਲਿਖਿਆ, ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜੀਂ। ਪਰਮੇਸ਼ਰ ਦਾ ਕਲਾਮ ਕਹਿੰਦਾ, ਉਹ ਪਰਮੇਸ਼ਰ ਰਹਿਮ ਕਰਦਾ, ਰਹਿਮ ਕਰਦਾ ਤੇ ਰਹਿਮ ਕਰਦਾ। ਉਹ ਆਪਣਾ ਹੱਥ ਰੱਖਦਾ ਤੇ ਰੱਖਦਾ। ਅਗਰ ਧਰਮੀ ਜਨ ਸੱਤ ਵਾਰ ਡਿੱਗ ਜਾਂਦਾ ਤਾਂ ਉਹਨੂੰ ਵਾਰ-ਵਾਰ ਉਠਾ ਕੇ ਖੜਾ ਕਰਦਾ। ਇਹ ਨਹੀਂ ਹੈਗਾ ਕਿ ਉਹ ਵਾਰ-ਵਾਰ ਉਠਾ ਲੈਂਦਾ ਤਾਂ ਅਸੀਂ ਡਿੱਗੀ ਜਾਈਏ, ਡਿੱਗੀ ਜਾਈਏ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ, ਇੱਕ ਵਾਰੀ ਬਲੀਦਾਨ ਹੋ ਗਿਆ, ਇੱਕ ਵਾਰੀ ਤੋਬਾ ਕਰਾ ਕੇ, ਅਗਰ ਬਾਰ-ਬਾਰ ਤੋਬਾ ਹੁੰਦੀ ਹੈ, ਬਾਰ-ਬਾਰ ਨਵੇਂ ਸਿਰੇ ਤੋਂ ਤੋਬਾ ਕਰਾਉਣੀ ਅਣਹੋਣੀ ਹੈ। ਅਗਰ ਕੋਈ ਜਾਣ ਬੁੱਝ ਕੇ ਗੁਨਾਹ ਕਰਦਾ ਹੈ, ਜਿਹੜਾ ਨਹੀਂ ਜਾਣਦਾ ਉਹਨੂੰ ਮਾਫ ਕੀਤਾ ਜਾਏਗਾ, ਪਰ ਜਿਹੜਾ ਜਾਣਦੇ ਹੋਏ ਵੀ ਗਲਤੀ ਕਰਦਾ ਹੈ, ਉਹਨੂੰ ਮਾਫ ਨਹੀਂ ਕੀਤਾ ਜਾਏਗਾ, ਨਾ ਇਸ ਜਨਮ ਦੇ ਵਿੱਚ, ਨਾ ਅਗਲੇ ਜਨਮ ਦੇ ਵਿੱਚ। ਹਾਲੇਲੂਇਆ, ਸਾਰੀ ਕੁਰਬਾਨੀ ਜਿੰਨੀ ਅਸੀਂ ਇੱਥੇ ਬੋਲੀ ਹੈ, ਜਿੰਨੀ ਯਿਸੂ ਦੇ ਨਾਮ ਦੇ ਵਿੱਚ ਗਾਈ ਹੈ ਹੰਝੂਆਂ ਦੇ ਨਾਲ ਹੋ ਕੇ, ਕਹਿੰਦੇ ਬੰਦਿਆ ਤੂੰ ਉਸ ਨੂੰ ਭੁੱਲ ਨਾ ਜਾਈਂ। ਇਹ ਨਹੀਂ ਹੋਵੇ ਕਿ ਤੂੰ ਉਹਦੇ ਬਲੀਦਾਨ ਨੂੰ ਆਪਣੇ ਅੰਦਰੋਂ ਖਤਮ ਕਰ ਦੇ, ਆਪਣੀ ਜ਼ਿੰਦਗੀ ਚੋਂ ਖਤਮ ਕਰ ਦੇ। ਬਲੀਦਾਨ ਖਤਮ ਹੋਣ ਦਾ ਮਤਲਬ ਹੈ ਉੱਥੇ ਯਿਸੂ ਨਹੀਂ ਕਹੇਗਾ ਕਿ ਮੈਂ ਤੇਰੇ ਲਈ ਜਾਨ ਦਿੱਤੀ। ਜਦੋਂ ਬਲੀਦਾਨ ਖਤਮ ਹੋ ਜਾਏਗਾ, ਫਿਰ ਤਾਂ ਨਰਕ ਦਾ ਰਸਤਾ ਹੈ। ਹਾਲੇਲੂਇਆ। ਆਪਾਂ ਨਰਕ ਵਾਲੇ ਪਾਸੇ ਨਹੀਂ, ਆਪਾਂ ਸਵਰਗ ਵਾਲੇ ਪਾਸੇ ਜਾਣਾ, ਸੋਨੇ ਦੀਆਂ ਸੜਕਾਂ ਤੇ ਜਾਣਾ, ਉੱਥੇ ਜਾਣਾ ਜੋ ਰਾਜ ਉਹਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤਾ।
ਹੋ ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜਾਈਂ। ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜਾਈਂ। ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜਾਈਂ। ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜਾਈਂ। ਕਦੇ ਭੁੱਲੀਂ ਨਾ ਉਹਦੇ ਕਰਮ, ਨਾ ਭੁੱਲੀਂ ਤੂੰ ਉਹਦਾ ਦਰਦ। ਕਦੇ ਭੁੱਲੀਂ ਨਾ ਉਹਦੇ ਕਰਮ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ।
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੇ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਤਾਂ ਲੱਥ ਜਾਣੇ ਤੇਰੇ ਫਰਜ਼, ਨਾ ਭੁੱਲੀ ਤੂੰ ਉਹਦਾ ਦਰਦ। ਤਾਂ ਲੱਥ ਜਾਣੇ ਤੇਰੇ ਫਰਜ਼, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸ਼ਿਫਾ। ਰੂਹ ਤੇ ਰੂਹ ਤੇ ਗਾਈਏ। ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ। ਪਰਮੇਸ਼ਰ ਦਾ ਆਤਮਾ ਸਾਡੇ ਵਿਚਕਾਰ ਹੈ, ਰੂਹ ਦੇ ਵਿੱਚ ਹੈ, ਰੂਹ ਦੇ ਵਿੱਚ ਹੈ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਸੋਚਦਾ ਤੇ ਬੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਸੋਚਦਾ ਤੇ ਬੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਸੋਚਦਾ ਤੇ ਬੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਸੋਚਦਾ ਤੇ ਬੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਨਾ ਭੁੱਲੀ ਤੂੰ ਉਹਦੀ ਤਕਲੀਫ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਤਕਲੀਫ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਹਾਂ, ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ।
ਰੂਹ, ਰੂਹ, ਰੂਹ ਇਸ ਜਗ੍ਹਾ ਤੇ ਹੈ। ਸਾਰੇ ਜਣੇ ਰੂਹ ਦੇ ਵਿੱਚ ਉਹਦੀ ਮਹਿਮਾ ਕਰੀਏ, ਪਰਮੇਸ਼ਰ ਦੇ ਆਤਮਾ ਦੇ ਵਿੱਚ ਉਹਦੀ ਮਹਿਮਾ ਕਰੀਏ, ਉਹਦੀ ਕੁਰਬਾਨੀ, ਉਹਦੇ ਬਲੀਦਾਨ ਨੂੰ ਯਾਦ ਕਰਦੇ ਹੋਏ। Thank you, Holy Spirit. ਯਿਸੂ ਦੇ ਸਾਮਰਥੀ ਨਾਮ ਨਾਲ ਪਰਮੇਸ਼ਰ ਦਾ ਅਭਿਸ਼ੇਕ, ਪਰਮੇਸ਼ਰ ਦਾ ਆਤਮਾ ਇਸ ਜਗ੍ਹਾ ਤੇ। ਸਾਰੇ ਜਣੇ ਫੀਲ ਕਰੀਏ ਇਸ ਆਤਮਾ ਨੂੰ, ਉਸ ਰੂਹ ਨੂੰ ਫੀਲ ਕਰਦੇ ਹੋਏ, ਉਹਦੇ ਬਲੀਦਾਨ ਨੂੰ ਫੀਲ ਕਰਦੇ ਹੋਏ, ਉਸ ਪਰਮੇਸ਼ਰ ਦੇ ਲਹੂ ਨੂੰ ਫੀਲ ਕਰਦੇ ਹੋਏ, ਉਸ ਪਰਮੇਸ਼ਰ ਦੀ ਮਾਰ ਨੂੰ ਫੀਲ ਕਰਦੇ ਹੋਏ, ਜਿਹੜੀ ਉਹਨੇ ਸਾਡੇ ਲਈ ਖਾਧੀ। ਸਾਰੇ ਉਹਦੇ ਬਲੀਦਾਨ ਨੂੰ ਯਾਦ ਕਰਦੇ ਹੋਏ, ਰੂਹ ਦੇ ਵਿੱਚ ਉਸ ਪਰਮੇਸ਼ਰ ਦੀ ਆਰਾਧਨਾ ਕਰਾਂਗੇ, ਰੂਹ ਦੇ ਵਿੱਚ ਉਸ ਪਰਮੇਸ਼ਰ ਦੇ ਬਲੀਦਾਨ ਨੂੰ ਯਾਦ ਕਰਾਂਗੇ। ਪਰਮੇਸ਼ਰ ਦਾ ਰੂਹ, ਪਰਮੇਸ਼ਰ ਦਾ ਆਤਮਾ ਸਾਡੇ ਵਿਚਕਾਰ ਹੈ। ਪੂਰੇ ਰੂਹ ਦੇ ਵਿੱਚ ਹੋ ਕੇ ਉਹਦੀ ਮਹਿਮਾ ਕਰੀਏ, ਪੂਰੇ ਰੂਹ ਦੇ ਵਿੱਚ ਹੋ ਕੇ ਉਸ ਪਰਮੇਸ਼ਰ ਨੂੰ ਪੁਕਾਰੀਏ। ਉਹ ਯਹੋਵਾ ਤੁਹਾਡੇ ਦਿਲਾਂ ਦੇ ਵਿੱਚ ਆ ਚੁੱਕਾ ਹੈ, ਉਹ ਪਰਮੇਸ਼ਰ ਤੁਹਾਡੇ ਦਿਲਾਂ ਦੇ ਵਿੱਚ ਆ ਚੁੱਕਾ ਹੈ, ਉਹ ਯਿਸੂ ਤੁਹਾਡੇ ਦਿਲਾਂ ਦੇ ਵਿੱਚ ਆ ਚੁੱਕਾ ਹੈ। ਫੀਲ ਕਰੀਏ, ਫੀਲ ਕਰੀਏ, ਯੂਥ ਫੀਲ ਕਰੀਏ ਪਰਮੇਸ਼ਰ ਨੂੰ, ਨੌਜਵਾਨ ਪਰਮੇਸ਼ਰ ਨੂੰ ਫੀਲ ਕਰਨਾ, ਉਹ ਨੌਜਵਾਨ ਬੱਚੇ ਯਿਸੂ ਨੂੰ ਫੀਲ ਕਰਨਾ। ਯਿਸੂ ਤੁਹਾਡੇ ਅੰਦਰ ਆ ਚੁੱਕਾ ਹੈ। ਉਸ ਯਿਸੂ ਨੂੰ ਫੀਲ ਕਰੀਏ, ਫੀਲ ਕਰੀਏ, ਪਰਮੇਸ਼ਰ ਦੇ ਆਤਮਾ ਨੂੰ ਮਹਿਸੂਸ ਕਰੀਏ, ਪਾਕ ਰੂਹ ਨੂੰ ਮਹਿਸੂਸ ਕਰੀਏ, ਪਾਕ ਰੂਹ ਨੂੰ ਮਹਿਸੂਸ ਕਰੀਏ, ਪਰਮੇਸ਼ਰ ਦੇ ਉਸ ਬਲੀਦਾਨ ਨੂੰ ਯਾਦ ਕਰੀਏ, ਪਵਿੱਤਰ ਆਤਮਾ ਨੂੰ ਫੀਲ ਕਰਦੇ ਹੋਏ, ਪਾਕ ਰੂਹ ਨੂੰ ਫੀਲ ਕਰਦੇ ਹੋਏ, ਪਰਮੇਸ਼ਰ ਦੇ ਬਲੀਦਾਨ ਨੂੰ ਫੀਲ ਕਰਦੇ ਹੋਏ, ਪਰਮੇਸ਼ਰ ਦੇ ਬਲੀਦਾਨ ਨੂੰ ਫੀਲ ਕਰਦੇ ਹੋਏ। ਹਾਲੇਲੂਇਆ। ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤਿੱਖੇ ਨੇਜ਼ੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸਰੀਰ ਦਿਆ ਜ਼ਖਮਾਂ ਨਾ ਛੇਦਿਆ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀ ਤੂੰ ਉਹਦਾ ਦਰਦ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀ ਤੂੰ ਉਹਦਾ ਕਰਜ਼।
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ।
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ।
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, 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 ਨਾ ਭੁੱਲੀ ਤੂੰ ਉਹਦਾ ਦਰਦ,
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ। Hallelujah, hallelujah,
hallelujah,
hallelujah, hallelujah. ਯਿਸੂ ਮਸੀਹ ਦੇ ਨਾਮ ਦੀ ਜੈ। Thank you, Holy Spirit. ਤਾੜੀ ਮਾਰ ਕੇ ਪਰਮੇਸ਼ਰ ਦਾ ਆਦਰ ਕਰਾਂਗੇ।